ਇਹ ਰਾਸ਼ਨ ਲਾਉਣ ਲਈ ਜਾਂ ਸਮਾਨ ਲਾਉਣ ਲਈ ਪੁੱਛਦੇ ਫਿਰਦੇ ਵੀ ਕਿੱਥੇ ਲਾਈਏ। ਮੰਨ ਲਓ ਇੰਨਾ ਸਮਾਨ ਆ ਗਿਆ। ਮੁੰਡਿਆਂ ਨੇ ਦੇਖੋ ਕਮਾਲ ਕੀਤੀ ਪਈ ਆ ਬਾਈਆਂ ਨੇ। ਅਚਾਰ ਦੀ ਭਰੀ ਹੋਈ ਆ, ਦੋ ਟਰਾਲੀਆਂ ਅਚਾਰ ਦੀਆਂ ਲੈ ਕੇ ਆਏ। ਬਾਈ ਕਿੱਥੇ ਲਾਉਣਾ ਇਹ? ਅੱਛਾ, ਜਗ੍ਹਾ ਨਹੀਂ ਮਿਲ ਰਹੀ। ਇੰਨੀ ਜ਼ਿਆਦਾ ਸਮਾਨ ਦੀ ਮੰਨ ਲਓ ਇੱਥੇ ਪਹੁੰਚ ਹੋ ਗਈ ਆ ਵੀ ਮਤਲਬ ਸਮਾਨ ਲਾਉਣ ਲਈ ਵੀ ਇਸ ਟਾਈਮ ਜਗ੍ਹਾ ਨਹੀਂ ਮਿਲ ਰਹੀ ਕਈ ਵੀਰਾਂ ਨੂੰ। ਦੇਖੋ ਜੀ, ਪਾਣੀ ਵੱਧਦਾ ਜਾ ਰਿਹਾ। ਇਹ ਬਾਬਾ ਬੁੱਢਾ ਜੀ ਦਾ ਘਰ ਆ, ਬਾਬਾ ਬੁੱਢਾ ਜੀ ਦਾ ਦਰ ਆ ਇਹ। ਹੋਰ ਬਾਈ ਠੀਕ ਹੋ? ਸਤਿ ਸ਼੍ਰੀ ਅਕਾਲ ਵੀਰੇ।
ਦਰਸ਼ਨ ਹੋ ਗਏ ਜੀ।
ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ। ਚਲੋ ਠੀਕ। ਆਹ ਸੜਕ ਸਾਰੀ ਦਬ ਗਈ ਹੈ ਨਾ। ਦੇਖੋ ਜੀ, ਇਹ ਪਾਣੀ ਵੱਧਦਾ ਜਾ ਰਿਹਾ। ਭੈਣੇ, ਪਾਣੀ ਵੱਧ ਰਿਹਾ ਪਹਿਲਾਂ ਨਾਲੋਂ,
ਜੀ ਬਹੁਤ। ਕੱਲ ਇੱਥੇ ਨਹੀਂ ਸੀ ਵੀਰ ਜੀ, ਪਾਣੀ ਬਿਲਕੁਲ ਸਾਫ਼ ਸੀ।
ਹੁਣ ਵੱਧ ਗਿਆ।
ਹੁਣ ਹਾਂਜੀ, ਹੁਣ ਇਹਨਾਂ ਦਾ ਪਾਣੀ
ਇਹ ਪਾਣੀ ਮੰਨ ਲਓ ਉਧਰੋਂ ਹੀ ਆ ਰਿਹਾ ਪਿੱਛੋਂ ਵੱਧ ਕੇ।
ਹਾਂਜੀ, ਪਿੱਛੋਂ ਇੱਧਰ ਘੋਨੇਵਾਲ ਵਾਲੀ ਸਾਈਡ ਤੋਂ ਆ ਰਿਹਾ।
ਬੰਨ ਭਾਜੀ ਟੁੱਟੇ ਆ ਨਾ, ਬੰਨੇ ਨਹੀਂ ਨਾ।
ਇਹ ਬੰਨ ਇੱਥੋਂ ਕਿੰਨੀ ਕੁ ਦੂਰ ਆ ਅੱਗੇ?
ਅੱਗੇ ਬੰਨ ਹੀ ਆ ਤੋਂ ਹੈਗਾ ਅਜੇ।
ਬੰਨ ਵੀਰ ਜੀ ਇੱਥੋਂ ਬੰਨ ਦੋ ਜਗ੍ਹਾ ਟੁੱਟਾ ਜੀ, ਇੱਕ ਥੋੜਾ ਇੱਥੋਂ ਅੱਗੇ ਜਾਵਾਂਗੇ ਨਾ ਤਿੰਨ ਚਾਰ ਕਿਲੋਮੀਟਰ ਸਾਹਮਣੇ ਬੰਨ,
ਉਹ ਸਪੈਦਿਆਂ ਵਾਲਾ ਬੰਨ ਹੀ ਹੈ ਭੈਣੇ ਉਹ?
ਉਹ ਬੰਨ ਹੀ ਆ।
ਉਹ ਤੋਂ ਥੋੜੀ ਅੱਗੇ ਜਾ ਕੇ ਬੰਨ ਆ, ਉਹ ਟੁੱਟਾ ਜੀ।
ਓਕੇ,
ਤੇ ਇਧਰੋਂ ਇਧਰਲੀ ਸਾਈਡ ਤੋਂ ਵੀ ਟੁੱਟ ਗਿਆ ਨਾ, ਦੋ ਜਗ੍ਹਾ ਬੰਨ ਟੁੱਟ ਗਿਆ ਜੀ।
ਦੋ ਥਾਵਾਂ ਤੋਂ ਟੁੱਟ ਗਿਆ ਬੰਨ, ਔਰ ਇਹ ਬੰਨ ਟੁੱਟੇ ਨੂੰ ਕਈ ਦਿਨ ਹੋ ਗਏ।
ਪਿਛਲੀ ਸਾਈਡ ਤੋਂ ਟੁੱਟ ਗਿਆ ਵਾ।
ਹੁਣ ਪਿੱਛੋਂ ਜਿਹੜਾ ਪਾਣੀ ਹੋਰ ਆਉਣ ਲੱਗ ਗਿਆ।
ਹਾਂਜੀ, ਹੁਣ ਹਾਂਜੀ
ਕੋਠੀ ਜਿਹੜੀ ਢੱਠੀ ਆ ਇੱਥੇ ਹੀ ਸੀ ਉਹ।
ਇੱਥੇ ਇੱਥੇ ਇੱਧਰਲੀ ਸਾਈਡ, ਇੱਧਰ ਰਾਈਟ ਘੋਨੇ ਵਾਲੇ ਆ, ਅੱਗੇ ਜੱਟਾ ਪੱਟੀ ਆ।
ਉਧਰਲੀ ਸਾਈਡ ਇਧਰੋਂ ਇਧਰੋਂ ਨਹੀਂ ਭਰ ਗਿਆ।
ਹੌਲੀ ਚੱਲੋ, ਹੌਲੀ ਹੌਲੀ।
ਅਸਲ 'ਚ ਲੋਕਾਂ ਨੇ ਨਾ ਤਮਾਸ਼ਾ ਥੋੜਾ ਜ਼ਿਆਦਾ ਤੇ ਜਿਹੜੇ ਪੱਕੀਆਂ ਜਾਤਾਂ ਇਹਨਾਂ ਨੂੰ ਬਸ ਝੋਲੇ ਹੀ ਭਰੀ ਜਾਂਦੇ ਆ।
ਹਾਂ, ਜ਼ਿਆਦਾ ਬਣਾਤਾ ਭੈਣੇ। ਬਿਲਕੁਲ ਬਿਲਕੁਲ ਭੈਣੇ। ਵਾਹਿ ਖਾਲਸਾ, ਵਾਹਿ ਜੀ ਫਤਿਹ।
waheguru ਜੀ ਕੀ ਫਤਿਹ।
ਠੀਕ ਹੋ ਛੋਟੇ ਵੀਰੇ?
ਬਹੁਤ ਵਧੀਆ ਬਾਬਾ ਜੀ, ਤੁਸੀਂ ਆਹ ਦੇਖੋ ਸਾਡੇ ਭਰਾਵਾਂ ਨੇ ਤੁਹਾਨੂੰ ਮਿਲਣਾ ਨਾ।
ਹਾਂ ਹਾਂ, ਮਿਲਦੇ ਆ ਮਿਲਦੇ। ਇੱਕ ਮਿੰਟ ਵੀਰੇ, ਟਰੈਕਟਰ ਆ ਰਿਹਾ ਤੇਜ਼ੀ ਨਾਲ ਉਧਰੋਂ। ਉਧਰਲੇ ਪਾਸੇ ਦੇਖਿਓ ਮਾੜਾ ਜਿਹਾ, ਆਪਾਂ ਉਧਰਲੇ ਪਾਸੇ ਹੋ ਜਾਂਦੇ, ਕੋਈ ਨਾ ਆ ਜਾਓ।
ਅੱਜ ਬਾਪੂ ਜੀ ਨੂੰ ਹੀ ਨਾਲ ਲਿਆਏ।
ਨਹੀਂ ਵੀ ਇੱਧਰ ਸਫ਼ਰ ਲੰਬਾ ਸੀ, ਅਸੀਂ ਲਿਆਏ ਨਹੀਂ ਕਿਸੇ ਨੂੰ।
ਠੀਕ ਹੈ ਜੀ।
ਹੋਰ ਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਹੋਰ ਬਾਈ ਠੀਕ ਹੋ? ਸਿਹਤਾਂ ਠੀਕ ਹੈ?
ਅਰੇ ਬਸ ਠੀਕ ਹੈ ਜੀ, ਤੁਸੀਂ ਸੁਣਾਓ ਆਪਣਾ ਜਸੂਆ ਜਸੂਆ ਜੀ।
ਕਿਹੜਾ ਨਗਰ ਆਪਣਾ? ਦਸੂਆ ਮੁਕੇਰੀਆਂ।
ਹਾਂਜੀ, ਆ ਜਾਓ, ਆ ਜਾਓ, ਇੱਧਰ ਆ ਜਾਓ।
ਠੀਕ ਹੈ ਜੀ।
ਅਸੀਂ ਤਾਂ ਸਵੇਰੇ ਵੀ ਮਿਲੇ ਆਉਂਦੇ ਆਉਂਦੇ।
ਹਾਂ ਹਾਂ, ਰਸਤੇ 'ਚ। ਠੀਕ ਹੈ ਠੀਕ ਹੈ। ਵਾਹਿ ਖਾਲਸਾ, ਵਾਹਿ ਫਤਿਹ ਵੀਰੇ। ਆਜੋ ਵੀਰੇ ਮਾੜਾ ਜਲਦੀ।
ਜਲਦੀ ਖਿੱਚ, ਜਲਦੀ।
ਟਰੈਕਟਰ ਨੂੰ ਪਿੱਛੇ ਪਾਣੀ ਕਿੰਨੇ ਕਿੰਨੇ ਟਾਇਰ ਲੁਕਦੇ ਆ ਪਿੱਛੇ, ਵੱਡੇ ਟਾਇਰ ਅੱਧੇ?
ਨਹੀਂ ਜੀ, ਨਹੀਂ, ਬਹੁਤ ਮੁੜੇ ਜੀ, ਮੁੜੇ ਅਸੀਂ। ਪਾਣੀ ਪਾਣੀ ਬਾਬੇ ਪਿੱਛੇ, ਬਾਬੇ ਮਾੜੇ, ਬਾਬੇ ਬਾਬੇ ਮਾੜੇ ਫੋਟੋ।
ਅੱਛਾ, ਗਏ ਨਹੀਂ। ਪਾਣੀ ਜ਼ਿਆਦਾ ਵੱਧ ਗਿਆ।
ਪਾਣੀ ਬਹੁਤ ਬਹੁਤ ਪਾਣੀ ਆ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ।
ਇੱਧਰ ਭਾਜੀ।
ਆ ਗਏ, ਆ ਗਏ, ਦੋ ਮਿੰਟ ਰੁਕੋ।
ਪਾਣੀ ਜ਼ਿਆਦਾ ਵਧਿਆ ਹੋਇਆ ਪਿੱਛੇ।
ਭਾਜੀ ਇੱਕ ਮਿੰਟ,
ਇੱਕ ਏਦਾਂ ਹੋ ਜਾ, ਮਾੜਾ ਏਦਾਂ ਹੋ ਜਾ, ਖੁੱਲ ਜਾ ਯਾਰ,
ਖੁੱਲ ਜਾ, ਖੁੱਲ ਜਾ।
ਦੇਖ ਕੇ ਪਿੱਛੇ ਗੱਡੀ ਹੈ ਗੁਰਜੀਤ, ਟਰਾਲੀ।
ਮਿੰਟ ਭਾਈ, ਇੱਕ ਮਿੰਟ ਰੁਕੋ। ਮਿੰਟ ਭਾਈ, ਨਾ ਖਿੱਚੀ ਫੋਟੋ, ਨਾ ਫੋਟੋ ਖਿੱਚੀ।
ਨਾ ਖਿੱਚਦੇ, ਫਟਾਫਟ ਕਰ ਨਾਵ।
ਓਏ ਸੁਖਰਾਜ, ਇੱਧਰ ਆ, ਇੱਧਰ ਆ। ਅੰਕੂ ਭਾਈ, ਇੱਧਰ ਆਇਓ।
ਆ ਵੀਰੇ ਟਰਾਲੀ ਆ।
ਭਾਈ, ਸਾਡੀ ਆਸਰਾ ਫਾਊਂਡੇਸ਼ਨ ਆ ਗੁਰਦਾਸਪੁਰ, ਤੁਹਾਨੂੰ ਮੈਂ ਫੋਨ ਫਾਨ ਕਰਦਾ ਰਹਿੰਦਾ ਆ।
ਹੋਰ ਬਾਈ ਠੀਕ ਹੋ? ਜਿਉਂਦੇ ਵਸਦੇ ਰਹੋ ਬਾਈ।
ਬਸ ਵਧੀਆ ਭਾਈ, ਤੁਹਾਡੀ ਸਪੋਰਟ ਚਾਹੀਦੀ ਬਸ।
ਗੁਰੂ ਮਹਾਰਾਜ ਕਿਰਪਾ ਕਰਨ, ਮੇਰੇ ਛੋਟੇ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼।
ਨਹੀਂ ਨਹੀਂ, ਤੁਹਾਡੇ ਵਰਗੇ ਵੀਰ ਸਾਡੇ ਨਾਲ ਆ, ਸਾਨੂੰ ਕੋਈ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਜਿਉਂਦੇ ਵਸਦੇ ਰਹੋ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ। ਨਹੀਂ, ਮੈਂ ਇੱਥੇ ਦੇਖਣ ਹੀ ਚੱਲਿਆ ਮੈਂ। ਖਾਲਸਾ ਜੀ। ਹੂੰ ਪਾਣੀ ਹੁਣ ਪੁਲਿਸ ਮੁਲਾਜ਼ਮ ਹੈ ਭੈਣ ਦੱਸਦੀ ਆ ਵੀ ਪਾਣੀ ਵੱਧਦਾ ਜਾ ਰਿਹਾ ਤੇ ਜਿਹੜਾ ਪੱਠਾ ਸਮਾਨ ਇਕੱਠਾ ਕਰਨ ਵਾਲੇ ਲੋਕ ਨੇ ਉਹ ਐਦਾਂ ਲਿਫਾਫੇ ਫੜ ਫੜ ਕੇ ਭੱਜੀ ਜਾਂਦੇ ਨੇ, ਲੋਕ ਦੇਈ ਜਾਂਦੇ ਨੇ, ਉਹ ਹੋਰ ਫੜੀ ਜਾਂਦੇ ਨੇ ਤੇ ਫੜ ਫੜ ਕੇ ਗਾਂਹ ਘਰਾਂ ਨੂੰ ਧੱਕੀ ਜਾਂਦੇ ਨੇ ਸਮਾਨ।
ਆਪਣਾ ਫੋਨ ਦੇ ਕਿੱਥੇ?
waheguru ਜੀ ਕਾ ਖਾਲਸਾ। ਹੋਰ ਭੈਣੇ ਠੀਕ ਠਾਕ ਹੋ ਸਾਰੇ? ਕਿੱਥੋਂ ਆਏ ਹੋ ਤੁਸੀਂ? ਪਿੰਗਲਵਾੜਾ ਸਾਹਿਬ ਤੋਂ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਦਰਸ਼ਨ ਦਿੱਤੇ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਸੇਵਾ ਤੁਹਾਡੀ ਲਾਈ ਹੈ ਸੱਚੇ ਪਾਤਸ਼ਾਹ ਤੁਹਾਤੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਅਸੀਂ ਭਗਤ ਪੂਰਨ ਸਿੰਘ ਜੀ ਦੇ ਪੈਰ ਵਰਗੇ ਵੀ ਨਹੀਂ, ਉਹਨਾਂ ਦੀ ਜੁੱਤੀ ਵਰਗੇ ਵੀ ਨਹੀਂ, ਪਰ ਉਹਨਾਂ ਦੇ ਦੱਸੇ ਰਾਹ ਤੇ ਚੱਲਣ ਦੀ ਥੋੜੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ। ਅੱਛਾ,
ਭਾਜੀ ਬਹੁਤ ਵਧੀਆ ਸੇਵਾ ਕਰਦੇ
ਸਾਰੇ ਇੱਕ ਇੱਕ ਫੋਟੋ ਲਵਾਉਣੀ ਹੈ।
thank you, thank you,
ਬਹੁਤ ਘੱਟ ਮਿਲਦੀਆਂ ਜੀ।
ਇਹ ਆਪਣੀ ਫੋਟੋ ਲਵਾਉਣੀ ਆਪਾਂ ਇੱਕ।
ਸ਼ੁਕਰੀਆ।
ਹਾਂ, ਆਪਣਾ ਫੋਨ ਕਿੱਥੇ ਆਪਣਾ?
ਕੋਈ ਗੱਲ ਨਹੀਂ, ਹੋਰ ਵੀ ਕੰਮ ਠੀਕ ਆ ਜੀ, ਧੰਨਵਾਦ ਬਹੁਤ ਬਹੁਤ।
ਠੀਕ ਆ ਵੀਰੇ, ਖੜ ਜਾਂਦੇ ਆ ਜੀ ਕੋਈ।
ਕੋਈ ਗੱਲ ਨਹੀਂ, ਫੜ ਕੇ ਛੇਤੀ ਚਲੋ, ਖਿੱਚ ਲਓ, ਸ਼ੁਭ
ਉਹ ਖਿੱਚ ਰਿਹਾ ਮੁੰਡਾ, ਖਿੱਚ ਰਿਹਾ, ਖਿੱਚ ਦੇ ਵੀਰੇ ਫਟਾਫਟ।
ਛੇਤੀ ਕਰ ਦੇ।
ਠੀਕ ਆ ਬਾਈ,
ਦਿਲ ਖੁਸ਼ ਹੋ ਜਾਂਦਾ ਜਦੋਂ ਤੁਸੀਂ ਰਾਵਾਂ ਵਿੱਚੋਂ ਚੁੱਕ ਕੇ ਖੜਦੇ ਹੋ।
ਧੰਨਵਾਦ ਜੀ ਬਹੁਤ। ਮਹਾਰਾਜ ਇੱਕ ਜੀ, ਮਹਾਰਾਜ ਇੱਕ, ਮਹਾਰਾਜ ਇੱਕ,
ਗੁਰੂ ਸਾਹਿਬ ਕਰਾਉਂਦੇ ਨੇ ਬਾਈ, ਅਸੀਂ ਕੌਣ ਕਰ।
ਮਹਾਰਾਜ ਇੱਕ।
ਠੀਕ ਹੈ ਬਾਈ, ਜਿਉਂਦੇ ਵਸਦੇ ਰਹੋ। ਹੋਰ ਵੀਰੇ ਠੀਕ ਹੋ? ਜਿਉਂਦੇ ਵਸਦੇ ਰਹੋ ਬਾਈ, ਜਿਉਂਦੇ ਵਸਦੇ। ਇਹ ਤੁੰਗ ਫਾਊਂਡੇਸ਼ਨ, ਮਤਲਬ ਕਿਹੜੀ ਕਿਹੜੀ ਸੰਸਥਾ, ਕਿਹੜਾ ਕਿਹੜਾ ਪਿੰਡ ਇੱਥੇ ਨਹੀਂ ਪਹੁੰਚਿਆ। ਹਰੇਕ ਪਿੰਡ ਚੋਂ ਹਰੇਕ ਛੋਟੀ ਵੱਡੀ ਕਲੱਬ, ਹਰੇਕ ਛੋਟੀ ਵੱਡੀ ਸੰਸਥਾ, ਹਰੇਕ ਬੰਦੇ ਨੇ ਆਪਣਾ ਯੋਗਦਾਨ ਪਾਉਣਾ ਸ਼ੁਰੂ ਕਰਤਾ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਔਰ ਪਾਣੀ ਵੀ ਇਸ ਰਮਦਾਸ ਦੇ ਇਲਾਕੇ ਦੇ ਵਿੱਚ ਪਿੱਛੇ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਪਾਣੀ ਵੀ ਪੂਰੇ ਜ਼ੋਰ ਨਾਲ ਆਈ ਜਾਂਦਾ, ਵਧੀ ਜਾਂਦਾ ਆ। ਹੁਣ ਦਰਾਜ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ। ਦੇਖੋ ਬਾਈ ਹੁਣੀ ਦਰਾਜ ਪਿੰਡ ਤੋਂ ਇਹ ਸੇਵਾ ਲੈ ਕੇ ਆਏ ਆ। ਟਰਾਲੀ ਅਚਾਰ ਦੀ ਭਰੀ ਹੋਈ ਆ,
ਦੋ ਨੇ ਸਾਡੇ ਕੋਲ ਦੋ ਟਰਾਲੀਆਂ ਚਾਰ ਦੀਆਂ
ਦੋ ਟਰਾਲੀਆਂ ਅਚਾਰ ਦੀਆਂ ਲੈ ਕੇ ਆਏ। ਬਾਈ ਕਿੱਥੇ ਲਾਉਣਾ ਇਹ?
ਬਈ ਸਾਨੂੰ ਸਾਨੂੰ ਜਗ੍ਹਾ ਹੀ ਨਹੀਂ ਮਿਲ ਰਹੀ, ਅਸੀਂ ਲਾਈਏ ਕਿੱਥੇ?
ਅੱਛਾ, ਜਗ੍ਹਾ ਨਹੀਂ ਮਿਲ ਰਹੀ।
ਅਸੀਂ ਆਏ ਸੀ ਖਾਲਸਾ ਏਡ ਵਾਲਾ ਕਰਕੇ, ਸਾਨੂੰ ਉਹਨਾਂ ਐਡਰੈਸ ਹੀ ਨਹੀਂ ਮਿਲ ਰਿਹਾ ਵੀ ਕਿੱਥੇ ਬੈਠੇ ਆ ਉਹ, ਜਾਂ ਯੂਨਾਈਟਿਡ ਸਿੱਖ ਵਾਲੇ ਹੋਣ, ਜਿਹੜੇ ਮਰਜ਼ੀ ਹੋਣ, ਤਾਂ ਲਾਉਣਾ ਹੀ ਹੈ ਜੀ।
ਅੱਛਾ, ਨਹੀਂ ਫਿਰ ਪਤਾ ਕਰਨਾ ਚਾਹੀਦਾ ਨਾ ਕਿੱਥੇ ਬੈਠਾ।
ਸਾਨੂੰ ਇਹ ਨੰਬਰ ਦਿੱਤਾ ਸੀਗਾ ਜੀ ਬੰਦੇ ਦਾ,
ਭੈਣੇ ਪਤਾ ਤੁਹਾਨੂੰ ਕਿਹਦਾ ਯੂਨਾਈਟਿਡ ਸਿੱਖ ਵਾਲੇ ਜਾਂ ਖਾਲਸਾ ਏਡ ਵਾਲਿਆਂ ਦਾ ਕਿੱਥੇ ਬਣਿਆ ਹੋਇਆ ਹੈੱਡਕੁਆਟਰ ਖਾਲਸਾ ਏਡ ਦਾ?
ਉਹ ਫੋਨ ਹੀ ਨਹੀਂ ਚੱਕਦੇ, ਉਹ ਫੋਨ ਹੀ ਨਹੀਂ ਚੱਕਦੇ ਉਹ। ਸਾਡੇ ਕੋਲ ਦੋ ਚਾਰ ਦੀਆਂ, ਇੱਕ ਪੱਕੀ ਰਾਸ਼ਨ ਦੀ ਆ ਪੂਰੀ ਪੈਕਿੰਗ ਕਰੀ ਹੋਈ ਆ ਸਾਰੀ।
ਹੂੰ ਦੇਖੋ ਮੰਨ ਲਓ ਇੰਨੀ ਜ਼ਿਆਦਾ ਸਮਾਨ ਦੀ ਮੰਨ ਲਓ ਇੱਥੇ ਪਹੁੰਚ ਹੋ ਗਈ ਆ ਵੀ ਮਤਲਬ ਸਮਾਨ ਲਾਉਣ ਲਈ ਵੀ ਇਸ ਟਾਈਮ ਜਗ੍ਹਾ ਨਹੀਂ ਮਿਲ ਰਹੀ ਕਈ ਵੀਰਾਂ ਨੂੰ, ਕਿਉਂਕਿ ਰਾਸ਼ਨ ਇੰਨਾ ਜ਼ਿਆਦਾ ਆ ਗਿਆ ਇੱਥੇ। ਹੁਣ ਜਮਾਖੋਰ ਲੋਕ ਆ ਜਿਹੜੇ ਉਹ ਜਮਾਖੋਰੀ ਕਰੀ ਜਾਂਦੇ ਆ। ਕੋਈ ਨਾ ਬਾਈ, ਤੁਸੀਂ ਇੱਕ ਬੇਨਤੀ ਆ ਸਾਡੀ, ਤੁਸੀਂ ਸਾਨੂੰ ਨੰਬਰ ਲਓ ਬਾਈ ਉਹਨਾਂ ਦਾ, ਅਸੀਂ ਤੁਹਾਨੂੰ ਨਾ ਨੰਬਰ ਪਤਾ ਕਰਕੇ ਦਿੰਨੇ ਆ ਉਹਨਾਂ ਦਾ, ਖਾਲਸਾ ਏਡ ਵਾਲਿਆਂ ਦਾ, ਹਨਾ, ਜਾਂ ਗਲੋਬਲ ਸਿੱਖ ਵਾਲੇ ਆ।
ਠੀਕ ਹੈ ਵੀਰੇ, ਬਾਹਠ ਅੱਠ ਸੌ ਇਕੱਤੀ ਉੱਨੀ ਛੇ ਸੌ ਵੀਹ।
ਤੁਸੀਂ ਅਮਰਪ੍ਰੀਤ ਨਾਲ ਨਹੀਂ ਗੱਲ ਕੀਤੀ ਗਲੋਬਲ ਸਿੱਖ ਵਾਲੇ ਨਾਲ?
ਨਹੀਂ ਵੀਰੇ, ਸਾਡੇ ਨਾ ਪਿੰਡੋਂ ਮੁੰਡੇ ਨੇ ਨੰਬਰ ਦੇਤਾ ਜੀ, ਸਾਡੇ ਨਾਲ ਡੀਸੀ ਆਈ ਸਾਡੇ ਪਿੰਡ ਦਾ ਮੁੰਡਾ, ਉਹਨੇ ਕਹਾ ਸੀਗਾ, ਕਹਿੰਦਾ ਵੀ ਉੱਥੇ ਰਾਸ਼ਨ ਲੈ ਕੇ ਜਾਓ। ਅਸੀਂ ਤਾਂ ਕਹਿਣ ਤੇ ਰਾਸ਼ਨ ਲੈ ਕੇ ਆਏ ਜੀ। ਸਾਨੂੰ ਬੰਦੇ ਦਾ ਨੰਬਰ ਦਿੱਤਾ, ਉਹ ਬੰਦਾ ਸਾਨੂੰ ਕਿਤੇ ਅਜਨਾਲੇ ਕਹਿ ਦਿੰਦਾ, ਕਿਤੇ ਰਾਮ ਦਾ ਕਹਿ ਇੱਥੇ ਕਹਿ ਦਿੰਦਾ, ਬੰਦਾ ਆਪ ਸਾਨੂੰ ਮਿਲ ਨਹੀਂ ਰਿਹਾ ਜੀ ਉਹ।
ਅੱਛਾ, ਤੁਹਾਡਾ ਨੰਬਰ ਆ ਗਿਆ ਸਾਡੇ ਕੋਲੇ, ਮੈਂ ਅਮਰਪ੍ਰੀਤ ਨਾਲ ਗੱਲ ਕਰਕੇ ਦੱਸਦਾ ਤੁਹਾਨੂੰ।
ਹਾਂ ਵੀਰ ਜੀ, ਲਹਾ ਦਿਓ ਸਾਡੇ ਕੋਲੇ ਸਾਡੇ ਸਮਾਨ।
ਨਹੀਂ ਵੀਰੇ, ਮੈਂ ਤਾਂ ਲਹਾਉਣ ਵਾਲਾ ਹੈ ਨਹੀਂ ਕੋਈ ਵੀ, ਉਹਨਾਂ ਨਾਲ ਗਲੋਬਲ ਸਿੱਖ ਵਾਲਿਆਂ ਨਾਲ ਆਪਾਂ ਗੱਲ ਕਰ ਲੈਂਦੇ ਆ। ਹੋਰ ਬਾਈ ਠੀਕ ਹੋ? ਜਿਉਂਦੇ ਵਸਦੇ ਰਹੋ। ਮੰਨ ਲਓ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਵਾ ਸੇਵਾ ਦਾ, ਇੰਨੀ ਭਾਵਨਾ। ਬਾਈ ਕਿਹੜਾ ਨਗਰ ਆ?
ਦਸੂਆ ਜੀ।
ਦਸੂਆ ਮੁਕੇਰੀਆਂ।
ਹਾਂਜੀ, ਆਰਡਰ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ। ਹੁਣੀ ਪਾਣੀ ਦੀ ਟਰਾਲੀ ਭਰੀ ਫਿਰਦੇ ਆ ਹਨਾ, ਆ ਮੂਹਰੇ ਬਿਸਤਰਿਆਂ ਦੀ ਪਾਣੀ ਦੀ ਟਰਾਲੀ ਭਰੀ ਹੋਈ ਆ, ਰਾਸ਼ਨ ਦੀ ਭਰੀ ਹੋਈ ਆ। ਵੀਰੇ ਗਾਂਹ ਪਾਣੀ ਬਹੁਤ ਆ, ਮੁੜਿਆ ਉਹ ਬਹੁਤ ਪਾਣੀ ਆ ਵੀਰੇ, ਇੰਨਾ ਇੰਨਾ ਮੁੜਿਆ ਉਹ ਪਿੱਛੇ ਨੂੰ।
ਇਹਨਾਂ ਦੇ ਪਿੰਡ ਆ ਨਾ ਕਈਆਂ ਦੇ ਵੀਰ ਜੀ ਇੱਧਰ।
ਅੱਛਾ, ਫਿਰ ਤਾਂ ਪਤਾ ਹੀ ਹੋਣਾ ਉਹਨਾਂ ਨੂੰ।
ਕੀ ਕਹਿੰਦੇ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਵੀਰੇ?
ਠੀਕ ਆ ਬਾਈ, ਆਪਣੇ ਕੋਲੇ ਨਾ ਅ, ਦੋ ਮਤਲਬ ਵੀ ਟਰਾਲੇ ਸਮਾਨ ਦੇ ਨੇ, ਮਤਲਬ ਵੀ ਜੇ ਕੋਈ ਸੰਸਥਾ ਇੱਥੇ ਹੈਗੀ ਆ, ਮਤਲਬ ਹੁਣ ਅਸੀਂ ਇੱਧਰ ਆਏ ਸੀ ਹੈਲਪ ਕਰਨ, ਇੱਧਰ ਸਮਾਨ ਮਤਲਬ ਵੀ ਪਿੰਡ ਵਾਲੇ ਕਹਿੰਦੇ ਬਹੁਤ ਆ ਗਿਆ।
ਹਾਂ
ਜੇ ਕੋਈ ਸੰਸਥਾ ਹੈਗੀ ਆ ਜਾਂ ਮੂਹਰੇ ਕੋਈ ਆਪਾਂ ਨੂੰ ਕੋਈ, ਜਾਂ ਜਿਵੇਂ ਖਾਲਸਾ ਏਡ ਵਾਲੇ ਆ ਜਾਂ ਕੋਈ ਹੋਰ ਹੈਗੇ ਨੇ, ਕੋਈ ਹੈਗਾ ਕੰਟੈਕਟ ਕਰਾ ਦਿਓ, ਅਸੀਂ ਸਮਾਨ ਉਹਨਾਂ ਨੂੰ ਦੇ ਦਿਆਂਗੇ, ਕਿਉਂਕਿ ਉਹ ਪਿੰਡਾਂ 'ਚ ਹੁਣ ਜਾਂਦੇ ਆ ਜਾਂ ਤਾਂ ਆਲਰੇਡੀ ਬੋਰਡ ਤੇ ਜਾਇਆ ਜਾਂਦਾ ਜੀ, ਸਾਡਾ ਕੰਟੈਕਟ ਕਰਵਾ ਦਿਓ ਜੀ ਫਿਰ।
ਹੂੰ ਨਾ ਵੀਰੇ, ਹਾਂ ਹਾਂ। ਹੁਣ ਵੀਰੇ ਅਸਲ 'ਚ ਨਾ ਅਮਰਪ੍ਰੀਤ ਨਾਲ ਖਾਲਸਾ ਏਡ ਵਾਲੇ ਨਾਲ ਆਪਾਂ ਗੱਲ ਕਰਕੇ ਦੇਖ ਲੈਂਦੇ ਆ। ਤੁਹਾਡਾ ਕਿਸੇ ਨਾਲ ਨਹੀਂ ਸੰਪਰਕ ਹੋਇਆ ਪਹਿਲਾਂ?
ਕਿਸੇ ਨੇ ਵੀ ਨਹੀਂ ਹੋਇਆ ਬਾਈ।
ਵੀਰੇ ਪਾਣੀ ਬਹੁਤ ਵੱਧ ਗਿਆ, ਮੋੜ ਲਓ ਪਿੱਛੇ ਨੂੰ ਹੀ।
ਖਾਲਸਾ ਫਤਿਹ।
ਗੱਡੀ 'ਚ ਪੈ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਹੋਰ ਵੀਰੇ ਠੀਕ ਹੋ? ਜਿਉਂਦੇ ਵਸਦੇ ਰਹੋ ਬਾਈ, ਜਿਉਂਦੇ ਵਸਦੇ। ਸਤਿ ਸ਼੍ਰੀ ਅਕਾਲ ਵੀਰੇ। ਖਿੱਚਦੇ ਵੀਰੇ ਫਟਾਫਟ, ਖਿੱਚ ਲੈ ਵੀਰੇ ਫਟਾਫਟ।
ਭਾਜੀ ਖਿੱਚਿਓ ਮਾੜੀ ਜੀ ਫੋਟੋ। ਵੀਰ ਜੀ ਸਾਡੀ ਵੀ ਖਿੱਚਦੇ, ਆਪਾਂ ਤੁਹਾਡੇ ਕੋਲ।
ਔਰ ਤੁਹਾਡੀ ਵੀ ਖਿੱਚਦਾ ਬਾਈ, ਖਿੱਚਦੀ ਬਾਈਆਂ ਦੀ ਵੀ। ਨੰਬਰ ਸ਼ੇਅਰ ਕਰ ਲਿਓ ਬਾਅਦ ਚ।
ਕੀਤਾ ਭਾਜੀ ਅੱਗੇ ਤੁਹਾਡੇ ਨਾਲ ਪੂਰੇ ਕਨੈਕਟ ਦੇ।
ਠੀਕ ਆ ਬਾਈ, ਜਿਉਂਦੇ ਵਸਦੇ ਰਹੋ ਬਾਈ।
ਹਾਂਜੀ ਹਾਂਜੀ, ਰਾਜੂ ਖਿੱਚ
ਭਰਾ ਵੀ ਆ ਜੇ।
ਬਣਾ, ਖਿੱਚ ਲੈ, ਖਿੱਚ ਲੈ।
ਚਲੋ ਬਾਈ, ਜਿਉਂਦੇ ਵਸਦੇ ਰਹੋ।
ਭਾਜੀ ਧੰਨਵਾਦ, ਧੰਨਵਾਦ।
ਠੀਕ ਆ ਬਾਈ, ਠੀਕ। ਕੀ ਹਾਲ ਨੇ ਵੀਰੇ?
ਬਸ ਵਧੀਆ। ਆਪਾਂ ਆਣਾ ਤੁਹਾਡੇ ਕੋਲ ਦਿਨ, ਸਾਡੀ ਆਸਰਾ ਫਾਊਂਡੇਸ਼ਨ ਆ ਅਨੋਨਿਮਸ ਆਫ ਗੁਰਦਾਸਪੁਰ ਤੁਹਾਨੂੰ, ਠੀਕ ਆ?
ਕੋਈ ਗੱਲ ਨਹੀਂ, ਹਾਂ ਮੈਨੂੰ ਪਤਾ ਲੱਗ ਗਿਆ, ਆਇਓ ਮਿਲ ਕੇ ਜਾਇਓ ਸਾਡੇ ਕੋਲੇ। ਕੋਈ ਸਾਡੇ ਲਈ ਕੋਈ ਡਿਊਟੀ ਹੋ ਦੱਸਿਓ।
ਤੇ ਦਰਸ਼ਨ ਦੇ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ, ਫੋਨ ਕਰਾਂਗਾ।
ਠੀਕ ਹੈ ਬਾਈ, ਠੀਕ ਹੈ।
ਓਕੇ ਭਾਈ, ਇੱਕ ਮਿੰਟ ਫੋਟੋ ਖਿੱਚ ਲਾਂ ਦੋ ਮਾੜੇ, ਬਾਹਰ ਆ ਜਾਓ ਇੱਕ ਮਿੰਟ ਬਾਹਰ, ਇੱਕ ਮਿੰਟ ਹੀ।
ਆ ਤੁਹਾਡੀ ਟੱਪਲਾ। ਸਤਿ ਸ਼੍ਰੀ ਅਕਾਲ।
ਓਕੇ ਓਕੇ, ਅੱਗੇ ਆ ਜਾਓ, ਅੱਗੇ ਆ ਜਾਓ।
ਜਲਦੀ ਕਰੋ, ਜਲਦੀ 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 ਜਲਦੀ।
ਭਾਈ ਭਾਈ ਇੱਕ ਵਾਰੀ ਕਹਿ ਦੇ ਕਿ ਆਸਰਾ ਫਾਊਂਡੇਸ਼ਨ ਦੀ ਟੀਮ ਆ,
ਹਾਂ,
ਹਾਂਜੀ ਹਾਂਜੀ,
ਵੀਡੀਓ ਬਣਾ ਦੀ ਮਾੜੀ ਜੀ, ਕਹਿ ਦੇ ਮਾੜਾ ਜਿਹਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਆਸਰਾ ਫਾਊਂਡੇਸ਼ਨ ਵਾਲੇ ਇਹ ਮੁੰਡੇ ਬਹੁਤ ਵਧੀਆ ਸੇਵਾ ਕਰ ਰਹੇ ਨੇ ਹੜ੍ਹ ਪੀੜਤਾਂ ਦੀ। ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਟਾਈਮ ਪੰਜਾਬ ਦੇ ਨਾਲ ਖੜਨ ਦੀ ਲੋੜ ਆ, ਕਿਉਂਕਿ ਪੰਜਾਬ 'ਚ ਬੜੀ ਵੱਡੀ ਮੁਸੀਬਤ ਆਈ ਆ। ਤੇ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਜਿਹੜੇ ਵੀਰ ਬੜੀ ਵਧੀਆ ਸੇਵਾ ਕਰ ਰਹੇ ਨੇ।
ਬਹੁਤ ਬਹੁਤ ਜੀ ਧੰਨਵਾਦ ਜੀ ਤੁਹਾਡਾ।
ਜਿਉਂਦੇ ਵਸਦੇ ਰਹੋ ਬਾਈ।
ਧੰਨਵਾਦ
ਵਾਹਿ ਖਾਲਸਾ, waheguru ਜੀ ਕੀ ਫਤਿਹ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ।
ਭਾਈ, ਮਾਰਾਂਗੇ ਜ਼ਰੂਰ ਤੁਹਾਡੇ ਕੋਲ ਕਿਹੜਾ ਗੇੜਾ, ਠੀਕ ਆ?
ਕੋਈ ਨਾ ਵੀਰੇ, ਮੋਸਟ ਓਕੇ ਓਕੇ ਵੀਰੇ, ਓਕੇ।
ਮਾਰਾਂਗੇ ਜ਼ਰੂਰ ਜੀ।
ਸਤਿ ਸ਼੍ਰੀ ਅਕਾਲ ਜੀ।